ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ, jai sai ji ਦੀ, ਜੈ ਮਾਤਾ ਦੀ। ਮੇਰੇ ਵੱਲੋਂ ਅੱਜ ਦੀ ਵੀਡੀਓ ਜਿਹੜੀ ਆ, ਥੰਬਨੇਲ ਤੁਸੀਂ ਦੇਖ ਲਿਆ। ਮੈਂ ਸੋਚਿਆ ਕਿ ਮਾਤਾ ਰਾਣੀ ਦੇ ਦਿਨ ਚੱਲਦੇ ਪਏ ਨੇ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਵੀ ਮਾਤਾ ਰਾਣੀ ਦੇ ਨਾਲ ਜੁੜੀ ਹੋਈ ਹੀ ਕਰਾਂ, ਤਾਂ ਕਿ ਹੋ ਸਕਦਾ, ਕਿਉਂਕਿ ਮੈਂ ਤਾਂ ਬਹੁਤ ਸਾਰੇ ਲੋਕ ਇਦਾਂ ਦੇ ਦੇਖੇ ਨੇ, ਹੋ ਸਕਦਾ ਤੁਸੀਂ ਵੀ ਇਦਾਂ ਦੇ ਲੋਕਾਂ ਨੂੰ ਦੇਖਿਆ ਹੋਵੇ। ਕਿੱਸਾ ਕੀ ਆ, ਜਿਵੇਂ ਹੁਣ ਨਰਾਤੇ ਚੱਲ ਰਹੇ ਸੀ, ਅੱਜ ਸਾਰਿਆਂ ਨੇ ਕੰਜਕਾਂ ਬਿਠਾਈਆਂ। ਕੰਜਕਾਂ ਬਿਠਾਈਆਂ ਤਾਂ ਤੁਸੀਂ ਦੇਖਿਆ ਵੀ ਹੋਣਾ ਜਾਂ ਤੁਸੀਂ ਇਦਾਂ ਕੀਤਾ ਵੀ ਹੋਣਾ ਕਿ ਆਪਾਂ ਗਲੀ ਦੇ ਵਿੱਚ, ਏਰੀਏ ਦੇ ਵਿੱਚ ਕੰਜਕਾਂ ਲੱਭਦੇ ਫਿਰਦੇ ਹੁੰਦੇ ਆ ਕਿ ਉਹਨਾਂ ਦੇ ਘਰੇ ਵੀ ਇੱਕ ਕੁੜੀ ਆ, ਉਹਨੂੰ ਬੁਲਾ ਲਓ, ਉਹਨਾਂ ਦੇ ਘਰੇ ਵੀ ਇੱਕ ਛੋਟੀ ਕੰਜਕ ਆ, ਉਹਨੂੰ ਬੁਲਾ ਲਓ। ਮਤਲਬ ਕੰਜਕਾਂ ਇਕੱਠੀਆਂ ਕਰਦੇ ਆ, 9 ਕੰਜਕਾਂ ਇਕੱਠੀਆਂ ਕਰਦੇ ਆ, 14 ਹੋ ਜਾਂਦੀਆਂ, 15 ਹੋ ਜਾਂਦੀਆਂ, ਬਾਕੀ ਮਾਤਾ ਰਾਣੀ ਦੀ ਮਰਜ਼ੀ। ਦੇਖਿਆ ਹੋਣਾ ਤੁਸੀਂ। ਪਰ ਇੱਕ ਕਿੱਸਾ ਇਹ ਨਾਲ ਜੁੜਿਆ ਹੋਇਆ ਕਿ ਹੁਣ ਇੱਕ ਨਵੀਂ ਵਿਆਹੀ ਵਹੁਟੀ ਆ, ਉਹਨੂੰ ਸਾਲ ਹੋਣ ਵਾਲਾ ਵਿਆਹ ਨੂੰ, ਤੇ ਕੰਜਕਾਂ ਦੇ ਦਿਨ ਚੱਲਦੇ ਪਏ ਨੇ, ਬੇਬੀ ਉਹਦੇ ਹੋਣ ਵਾਲਾ। ਤਾਂ ਜਿਹੜੀ ਉਹਦੀ ਸੱਸ ਆ, ਕੰਜਕਾਂ ਜਿੱਦਣ ਬਿਠਾਉਣੀਆਂ ਹੁੰਦੀਆਂ ਉਸੇ ਦਿਨ ਉਸ ਕੁੜੀ ਦਾ ਜਿਹੜਾ ਇੱਕ ਟੈਸਟ ਹੋਣਾ ਹੁੰਦਾ ਆ, ਉਸੇ ਦਿਨ ਸਕੈਨ ਹੋਣੀ ਹੁੰਦੀ ਆ। ਤਾਂ ਜਿਹੜੀ ਉਹਦੀ ਸੱਸ ਆ, ਉਹ ਆਪਣੀ ਉਸ ਵਹੁਟੀ ਨੂੰ, ਆਪਣੀ ਨੂੰਹ ਨੂੰ ਕਹਿੰਦੀ ਆ ਕਿ ਐਂ ਕਰ, ਜਲਦੀ ਜਲਦੀ ਤਿਆਰੀ ਕਰ, ਮੱਥਾ ਟੇਕਣਾ ਮਾਤਾ ਰਾਣੀ ਦਾ, ਕੰਜਕਾਂ ਬਿਠਾਉਣੀਆਂ ਨੇ। ਚਲੋ ਜੀ, ਮੱਥਾ ਟੇਕਦੇ ਨੇ, ਸਾਰਾ ਕੁਝ ਕਰਕੇ ਵਿਹਲੇ ਹੋਏ ਨੇ, ਪ੍ਰਸ਼ਾਦ ਛਕ ਲੈਂਦੇ ਨੇ। ਉਸ ਤੋਂ ਬਾਅਦ ਉਹਦੀ ਸੱਸ ਉਸੇ ਆਪਣੀ ਨੂੰਹ ਨੂੰ ਕਹਿੰਦੀ ਆ ਕਿ ਚੱਲ ਹੁਣ ਆਪਾਂ ਮੱਥਾ ਟੇਕ ਕੇ ਮਾਤਾ ਰਾਣੀ ਦਾ ਵਿਹਲੇ ਹੋ ਗਏ ਆ, ਵੀ ਹੁਣ ਤੂੰ ਤਿਆਰੀ ਕਰ, ਆਪਾਂ ਡਾਕਟਰ ਦੇ ਜਾਣਾ, ਤੇਰੀ ਅੱਜ ਸਕੈਨ ਆ, ਵੀ ਸਕੈਨ ਆ ਤੇ ਅਰਦਾਸ ਕਰਕੇ ਜਾਈਂ ਮਾਤਾ ਨੂੰ ਕਿ ਮਾਤਾ ਰਾਣੀ ਮੈਨੂੰ ਮੁੰਡਾ ਦੇਵੇ, ਵੀ ਕੁੜੀ ਨਾ ਹੋਵੇ। ਤਾਂ ਕੁੜੀ ਹੁਣ ਜਿਹਦੇ ਬੱਚਾ ਹੋਣ ਵਾਲਾ, ਇੰਨੀ ਗੱਲ ਸੁਣ ਕੇ ਤੁਸੀਂ ਸਮਝ ਸਕਦੇ ਹੋ ਉਹਦੇ ਤੇ ਕੀ ਬੀਤੀ ਹੋਊਗੀ। ਉਹ ਤਾਂ ਅੰਦਰੋਂ ਡਰ ਗਈ ਨਾ ਕਿ ਮੇਰੇ ਜੇ ਕੱਲ ਨੂੰ ਕੁੜੀ ਹੋ ਗਈ, ਇਹਨੂੰ ਮੁੰਡਾ ਚਾਹੀਦਾ ਆ, ਤਾਂ ਮੇਰੇ ਨਾਲ ਇਹ ਕਿੱਦਾਂ ਦਾ ਇਹ ਵਰਤਾਅ ਕਰਨਗੇ। ਤਾਂ ਮੈਂ ਇਦਾਂ ਦੇ ਬਹੁਤ ਲੋਕ ਦੇਖੇ ਨੇ, ਮੈਨੂੰ ਮਿਲਦੇ ਰਹਿੰਦੇ ਨੇ ਇਦਾਂ ਦੇ ਬਹੁਤ ਲੋਕ, ਹੋ ਸਕਦਾ ਤੁਸੀਂ ਵੀ ਦੇਖੇ ਹੋਣ। ਤਾਂ ਮੈਂ ਥੰਬਨੇਲ ਤੇ ਦੇਖਿਆ, ਲਿਖਿਆ ਆ ਕਿ ਤੁਸੀਂ ਤਾਂ ਨਹੀਂ ਇਦਾਂ ਦੇ, ਕਿਉਂਕਿ ਦੇਖੋ ਮੁੰਡਾ ਹੋਣਾ ਜਾਂ ਕੁੜੀ ਹੋਣਾ ਇਹ ਅਕਾਲ ਪੁਰਖ ਦੇ ਹੱਥ ਆ ਕਿ ਉਹਨੇ ਤੁਹਾਨੂੰ ਕੀ ਦੇਣਾ ਆ। ਠੀਕ ਹੈ ਜੀ, ਜੋ ਵੀ ਮਿਲਦਾ ਪਿਆ ਉਹਨੂੰ ਤੁਸੀਂ ਕਬੂਲ ਕਰੋ ਕਿ ਠੀਕ ਆ, ਰੱਬ ਦੀ ਮਰਜ਼ੀ ਆ। ਮੱਥੇ ਤੁਸੀਂ ਕੰਜਕਾਂ ਨੂੰ ਟੇਕਣੇ, ਮਾਤਾ ਰਾਣੀ ਨੂੰ ਟੇਕਣੇ ਤੇ ਮੰਗਣਾ ਤੁਸੀਂ ਮੁੰਡਾ ਕਿ ਕੁੜੀ ਸਾਨੂੰ ਨਹੀਂ ਚਾਹੀਦੀ, ਮੁੰਡਾ ਚਾਹੀਦਾ ਆ। ਤੇ ਕੁੜੀ ਹੋਣ ਦੇ ਉੱਤੇ ਫਿਰ ਤੁਸੀਂ ਮੂੰਹ ਬਣਾਉਣੇ, ਚੱਜ ਨਾਲ ਬੁਲਾਉਣਾ ਨਹੀਂ। ਕਿਉਂਕਿ ਮੈਂ ਇੱਦਾਂ ਦੇ ਲੋਕ ਵੀ ਦੇਖੇ ਨੇ ਜਿਨ੍ਹਾਂ ਦੇ 2-2, 3-3, 4-4 ਕੁੜੀਆਂ ਨੇ, ਪਰ ਉਹ ਉਹਨਾਂ ਕੁੜੀਆਂ ਨੂੰ ਰਾਜਿਆਂ ਵਾਂਗੂ ਰੱਖਦੇ ਨੇ, ਉਹ ਕਹਿੰਦੇ ਸਾਡੇ ਮੁੰਡੇ ਨੇ।
ਸੋ ਐਦਾਂ ਦੇ ਜਿਹੜੇ ਨੇ ਨਾ ਕੁੜੀਆਂ ਨੂੰ ਤਰੀਕੇ ਨਾਲ ਰੱਖਦੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਮੁੰਡਾ ਹੋਵੇ ਜਾਂ ਕੁੜੀ ਹੋਵੇ, ਉਹਨਾਂ ਦੀ ਰੱਬ ਸੁਣਦਾ ਵੀ ਆ ਵੀ ਇਹ ਮੇਰੀ ਭੇਜੀ ਹੋਈ ਜਿਹੜੀ ਕੰਜਕ ਆ ਉਹਦੀ ਕਦਰ ਕਰਦੇ ਨੇ, ਤਾਂ ਰੱਬ ਉਹਨਾਂ ਨੂੰ ਦਿੰਦਾ ਵੀ ਆ। ਪਰ ਜਦੋਂ ਤੁਸੀਂ ਮੁੰਡਾ ਮੰਗਦੇ ਹੋ ਨਾ, ਕੁੜੀਆਂ ਦੀ ਇੱਜ਼ਤ ਨਹੀਂ ਕਰਦੇ, ਉਹ ਕੰਮ ਗਲਤ ਲੱਗਦਾ। ਸੋ ਮੈਂ ਇਹੀ ਬੇਨਤੀ ਕਰਦਾ ਕਿ ਭਾਈ ਰੱਬ ਅੱਗੇ ਹੀ ਅਰਦਾਸ ਕਰਿਆ ਕਰੋ ਕਿ ਮੁੰਡਾ ਹੋਵੇ ਜਾਂ ਕੁੜੀ ਹੋਵੇ, ਜੋ ਵੀ ਹੋਵੇ, ਬਸ ਸਭ ਸਹੀ ਹੋਵੇ ਤੇ ਉਹਦੀ ਕਦਰ ਕਰੋ। ਤੇ ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਹੋਵੇ ਤਾਂ ਜਰੂਰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਜੈ ਮਾਤਾ ਦੀ, jai sai ji ਦੀ।